ਤਾਂ ਪਾਣੀ ਦਾ ਦਰਜਾ ਕੀ ਹੈ, ਧਰਤੀ ਦਾ ਦਰਜਾ ਕੀ ਹੈ ਤੇ ਹਵਾ, ਇਹਦਾ ਦਰਜਾ ਕੀ ਹੈ? ਤੇ ਜਿਹੜੇ ਇਹਨੂੰ ਖਰਾਬ ਕਰ ਰਹੇ ਨੇ, ਉਹਨਾਂ ਨੂੰ ਚੁਣ ਕੇ ਕੁਰਸੀਆਂ ਤੇ ਬਹਾਵਾਂਗੇ। ਆਹ ਕਿਉਂ ਮੈਂ ਇਹਦੇ ਕੋਲੇ ਖੜਾ ਕਿ ਸਰਕਾਰ ਦਾ ਪਹਿਲਾ ਕੰਮ ਕੀ ਹੁੰਦਾ ਹੈ? Law and order. ਜੇ ਇੱਕ ਬੰਦਾ ਆਪਣੇ ਪਿੰਡ 'ਚ ਲੜ ਪਏ ਕੋਈ, ਤਾਂ ਥਾਣੇਦਾਰ ਪੁਲਿਸ ਸਮੇਤ ਭੱਜਿਆ ਆਉਂਦਾ, ਉਹਦੀ ਡਿਊਟੀ ਹੈ। ਤਾਂ ਫਿਰ ਜਿਹੜੇ ਬੰਦੇ ਲੱਖਾਂ ਬੰਦਿਆਂ ਨੂੰ ਮਾਰ ਰਹੇ ਨੇ, ਉੱਥੇ ਡਿਊਟੀ ਨਹੀਂ ਗੀ, ਐਸ ਬੋਰਡ ਦੀ ਡਿਊਟੀ ਹੈ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਖੁਸ਼ਿੰਦਰ ਨੇ ਪਹਿਲਾਂ ਕਹੀ ਸੀ, ਤੁਸੀਂ ਆਹਨੇ ਆ ਨਾ, ਇੱਕ ਗੈਂਗਸਟਰ ਬੈਠਾ ਉਹ ਦੂਰ ਗੁਜਰਾਤ ਵੱਲ, ਬਹੁਤ ਫਿਰੌਤੀਆਂ ਲੈਂਦਾ ਹੈ, ਆਹੀ ਗੱਲਾਂ ਕਰਦੇ ਆ। ਫੇਰ ਆਹਨੇ ਇੱਕ ਕੈਨੇਡਾ ਬੈਠਾ ਹੈ, ਫੇਰ ਆਹਨੇ ਕਿਸੇ ਜੇਲ੍ਹ 'ਚ ਬੈਠਾ ਹੈ। ਮੈਂ ਤੁਹਾਨੂੰ ਦੱਸਾਂ, ਸਭ ਤੋਂ ਵੱਡਾ ਫਿਰੌਤੀਆਂ ਲੈਣ ਵਾਲਾ ਕੌਣ ਹੈ? ਆਹ ਬੋਰਡ, ਆਹ ਬੋਰਡ ਹੈ ਜਿਹੜਾ ਬੰਦਿਆਂ ਦੀ ਜ਼ਿੰਦਗੀ ਦਾ ਸੌਦਾ ਕਰਦਾ ਹੈ। ਤੁਹਾਡੀਆਂ ਜ਼ਿੰਦਗੀਆਂ ਬਿਮਾਰ ਹੋ ਰਹੀਆਂ ਨੇ ਔਰ ਉਹਨਾਂ ਦੇ ਬਦਲੇ ਇਹਨਾਂ ਦੇ ਪੈਸੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਪਿਛਲੇ ਸਾਲ ਜਦੋਂ ਆਪਾਂ ਇਕੱਠ ਕੀਤਾ, ਉਹਦਾ ਪਤਾ ਫਾਇਦਾ ਕਿਹਨੂੰ ਹੋਇਆ? ਆਪਾਂ ਨੂੰ ਨਹੀਂ ਹੋਇਆ, ਆਪਾਂ ਉਵੇਂ ਹੀ ਮਰ ਰਹੇ ਹਾਂ। ਆਰਡਰ ਹੋ ਚੁੱਕੇ ਨੇ, ਲਾਗੂ ਨਹੀਂ ਹੋ ਰਹੇ। 1.5 ਸਾਲ ਹੋ ਗਿਆ। ਕੋਈ ਬੰਦਾ ਗੁਨਾਹ ਕਰੇ, ਬਚ ਸਕਦਾ ਹੈ, ਪਰ ਇਹ ਬਚ ਰਹੇ ਨੇ। ਕਿਉਂ? ਕਿਉਂਕਿ ਆਹ ਫਿਰੌਤੀਆਂ ਲੈਣ ਵਾਲਾ ਬੋਰਡ ਬੈਠਾ ਹੈ। ਰੇਟ ਵਧ ਗਿਆ। ਦਿੱਲੀ ਦੇ ਇਲੈਕਸ਼ਨ ਆ ਝਾੜੂ ਵਾਲਿਆਂ ਨੇ ਇਹਨਾਂ ਤੋਂ ਪੈਸੇ ਲੈ ਕੇ ਲੜੇ ਨੇ ਕਿ ਤੁਹਾਨੂੰ ਤਾਂ ਲੋਕ ਬੰਦ ਕਰਾਉਣਾ ਚਾਹੁੰਦੇ ਸੀ, ਅਸੀਂ ਬਚਾ ਲਿਆ। ਇੱਕ ਪੁਰਾਣੀ ਗੱਲ ਸੀ, ਤੁਹਾਨੂੰ ਦੱਸਦਾ, ਸਮਝ ਆ ਜੂਗੀ। ਰਾਜਿਆਂ ਦਾ ਖੂਨ ਆਂਹਦੇ ਸੀ ਨੀਲਾ ਹੁੰਦਾ ਹੈ, ਬਲੂ ਬਲੱਡਡ। ਪਤਾ ਕਿਉਂ? ਕਿਉਂਕਿ ਬੰਦਾ ਜਦੋਂ ਮਰ ਜਾਂਦਾ ਹੈ ਤਾਂ ਉਹ ਨੀਲਾ ਪੈ ਜਾਂਦਾ ਹੈ, ਉਹਦੇ ਅੰਦਰ ਉਹ ਨੀਲਾ ਹੋ ਜਾਂਦਾ ਸਾਰਾ। ਤਾਂ ਬਲੂ ਬਲੱਡਡ ਕਿਹਨੂੰ ਕਿਹਾ ਜਾਂਦਾ ਹੈ? ਜਿਹਦੇ ਅੰਦਰ ਇੱਕ ਇਨਸਾਨ ਹੁੰਦਾ ਹੈ, ਸੂਖਮਤਾ ਹੁੰਦੀ ਹੈ ਜਦੋਂ ਉਹ ਮਰ ਜੇ। ਇਹ ਜਿੰਨੇ ਸਾਡੇ ਹੁਣ ਵਾਲੇ, ਪਹਿਲਾਂ ਵਾਲੇ, ਉਦੋਂ ਪਹਿਲਾਂ ਵਾਲੇ ਤੇ ਜਿਹੜੇ ਤਿਆਰ ਹੋਏ ਫਿਰਦੇ ਨੇ ਬਣਨ ਲਈ, ਇਹਨਾਂ ਅੰਦਰ ਮਨੁੱਖ ਮਰ ਚੁੱਕਿਆ ਹੈ। They all blue blooded. ਔਰ ਤੁਹਾਡਾ ਖੂਨ ਪੀਂਦੇ ਨੇ ਉਹ ਡਰੈਕੂਲਾ ਵਾਂਗੂ। ਇੱਕ ਘਰ 'ਚ ਕਦੋਂ ਕੈਂਸਰ ਹੁੰਦਾ ਹੈ, ਇੱਕ ਬੰਦਾ ਨਹੀਂ ਮਰਦਾ, ਉਹਦੇ ਨਾਲ ਉਹਦਾ ਪੂਰਾ ਪਰਿਵਾਰ ਮਰਦਾ ਹੈ। ਹਰ ਰੋਜ਼ ਬੱਚੇ ਵੇਂਹਦੇ ਨੇ ਕਿ ਸਾਡਾ ਚਾਚਾ, ਤਾਇਆ, ਮਾਮਾ, ਫੁੱਫੜ, ਪਿਓ ਮੰਜੇ ਤੇ ਪਿਆ ਔਰ ਮੌਤ ਨੂੰ ਉਡੀਕ ਰਿਹਾ। ਸਾਰੀ ਆਰਥਿਕਤਾ ਬਰਬਾਦ ਹੋ ਜਾਂਦੀ ਹੈ।
ਇੱਕ ਬੰਦੇ ਨੂੰ ਨਾ ਗਿਣਿਓ ਜੇ। ਜੇ ਅੱਜ ਦੀ ਗਿਣਤੀ 45,000 ਹੈ ਕੈਂਸਰ ਦੀ ਮਰਨ ਵਾਲਿਆਂ ਦੀ ਸਾਲ ਦੀ, ਤਾਂ 45 ਨਹੀਂ, ਇਹਨੂੰ 5 ਨਾਲ 6 ਨਾਲ ਗੁਣਾ ਕਰ ਲਓ। ਔਰ ਇਹ ਕੈਂਸਰ ਦੀ ਗੱਲ ਕਰ ਰਿਹਾ ਮੈਂ ਸਿਰਫ। ਜਿੱਥੇ ਜਾ ਕੇ ਬੁੱਢਾ ਦਰਿਆ ਜੋ ਨਾਲਾ ਬਣ ਚੁੱਕਿਆ, ਜਿਹਦਾ ਨਾਂ ਪਹਿਲੀ ਪਾਤਸ਼ਾਹੀ ਨੇ ਬੁੱਢਾ ਦਰਿਆ ਰੱਖਿਆ ਸੀ, ਉਹ ਲੱਖਾਂ ਲੋਕਾਂ ਨੂੰ ਮਾਰ ਰਿਹਾ ਹੈ। ਇੱਕ ਸੈਂਟਰ ਸੀ ਤਿੰਨ, ਬਹਾਦਰ ਕੇ ਵਾਲਾ, ਫੋਕਲ ਪੁਆਇੰਟ ਵਾਲਾ, ਤਾਜਪੁਰ ਵਾਲਾ, 10.5 ਕਰੋੜ ਲੀਟਰ ਪਾਣੀ ਉਹ ਹਰ ਰੋਜ਼ ਗੰਦਾ ਕੈਮੀਕਲ ਵਾਲਾ ਪਾਣੀ ਬੁੱਢੇ ਨਾਲੇ ਚ ਪਾਉਂਦੇ ਨੇ। ਡਾਈਂਗ ਯੂਨਿਟ ਟੋਟਲ ਉਹਨਾਂ ਦਾ 12.5 ਕਰੋੜ ਲੀਟਰ ਹੈ। ਉਹਦੇ ਤਿੰਨ ਸੈਂਟਰਾਂ ਦਾ ਆਰਡਰ ਆ ਜੋ ਲਿਖ ਕੇ ਲਾਇਆ, ਉਹਦੇ ਐਨਜੀਟੀ ਆਰਡਰ ਕਰ ਚੁੱਕਿਆ ਹੈ, ਨੈਸ਼ਨਲ ਪੋਲਿਊਸ਼ਨ ਬੋਰਡ ਆਰਡਰ ਕਰ ਚੁੱਕਿਆ ਹੈ, ਹੋਰ ਤਾਂ ਹੋਰ ਆਹ ਬੋਰਡ ਕਰ ਚੁੱਕਿਆ ਆਰਡਰ ਕਿ ਉਹ ਬੰਦ ਹੋਣੇ ਚਾਹੀਦੇ ਨੇ। ਆਪਦੇ ਹੀ ਬੰਦਿਆਂ ਤੇ, ਜਿਹੜੇ ਇਹਨਾਂ ਦੇ ਅਫੀਸਰ ਨੇ, ਉਹਨਾਂ ਤੇ ਮੁਕੱਦਮਾ ਕਰਤਾ, ਪਰ ਉਸ ਮੁਕੱਦਮੇ ਦੀ ਪੈਰਵਾਈ ਨਹੀਂ ਹੋ ਰਹੀ। ਉਹ ਮੁਕੱਦਮਾ ਬਰਖਾਸਤ ਹੋਊਗਾ। ਕਿਹਦੇ ਕਰਕੇ? ਸਾਜ਼ਿਸ਼ ਦੇ ਤਹਿਤ। ਕੀ ਇਹ ਸਾਡੇ ਚੀਫ ਐਗਜ਼ੀਕਿਊਟਿਵ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨਹੀਂ ਦੀਂਹਦਾ? ਕੀ ਉਹ ਉਸੇ ਬੁੱਢੇ ਨਾਲੇ ਤੇ ਤੁਰਿਆ ਨਹੀਂ ਸੀ? ਇਹ ਸਪੀਕਰ ਨਹੀਂ ਤੁਰਿਆ ਸੀ? ਜੀਹਤੋਂ ਇੰਨਾ ਨਹੀਂ ਸਰਿਆ ਕਿ ਇੱਕ ਦਿਨ ਦੀ ਬਹਿਸ ਕਾਲੇ ਪਾਣੀ ਤੇ ਕਰਾ ਲੇ, ਜਿਹਦੇ ਨਾਂ ਤੇ ਇਹ ਸਪੀਕਰ ਤੇ ਮੁੱਖ ਮੰਤਰੀ ਬਣੇ ਨੇ। ਕੀ ਸੇਤੀਆ ਮਿੱਲ ਕੋਲੇ ਬਹਿ ਕੇ ਇਹ ਰੋਇਆ ਨਹੀਂ ਸੀ ਮੁੱਖ ਮੰਤਰੀ? ਹੁਣ ਉਹ ਪਾਣੀ ਕਿਹੋ ਜਿਹਾ ਹੋ ਗਿਆ? ਉਹੀ ਕਾਲਾ ਹੈ। ਆ ਬੈਠੇ ਨੇ ਚਮਕੌਰ ਸਾਹਿਬ ਤੋਂ, ਬੈਠੇ ਨੇ ਕਮਾਲੂ ਪਿੰਡ ਵਾਲੇ, ਤਲਵੰਡੀ ਅਕਲੀਆ ਵਾਲੇ, ਮੁਸ਼ਕਾਬਾਦ ਵਾਲੇ, ਮੌਸਾ ਵਾਲੇ, ਇਹ ਸਾਰੇ ਕੌਣ ਨੇ? ਇਸੇ ਪੰਜਾਬ ਦੇ ਰਹਿਣ ਵਾਲੇ ਨੇ, ਜਿਨ੍ਹਾਂ ਨੇ ਇਹਨਾਂ ਨੂੰ ਮੁੱਖ ਮੰਤਰੀ, ਮੰਤਰੀ, ਸਪੀਕਰ, ਐਮਐਲਏ ਬਣਾਇਆ। ਸ਼ਰਮ ਨਹੀਂ ਆਉਂਦੀ ਯਾਰ ਇਹਨਾਂ ਨੂੰ? ਆਪਾਂ ਆਣੇ ਹੁੰਦੇ ਨਾ ਪਿੰਡਾਂ 'ਚ, ਇਹ ਯਾਰ ਬੇਸ਼ਰਮ ਬੰਦਾ, ਇਹਦੇ ਨਾਲ ਕੀ ਗੱਲ ਕਰਨੀ ਹੈ? ਤਾਂ ਮੈਂ ਤੁਹਾਨੂੰ ਕਹੂੰਗਾ, ਇਹ ਜਿੰਨੀਆਂ ਪਾਰਟੀਆਂ ਵਾਲੇ ਨੇ, ਸਿਰੇ ਦੇ ਬੇਸ਼ਰਮ ਨੇ। ਪਰ ਇਹ ਬੇਸ਼ਰਮਾਂ ਨੂੰ, ਜਿਵੇਂ ਲੱਖੇ ਨੇ ਕਿਹਾ, ਕੁਰਸੀਆਂ ਤੇ ਕੌਣ ਬਹਾਉਂਦਾ ਹੈ? ਆ ਜਿਹੜੀ ਬੀਬੀ ਹੈ ਚੇਅਰਪਰਸਨ, ਦਿੱਲੀ ਤੋਂ ਆਈ ਹੈ, ਕੌਣ ਲਿਆਇਆ ਇਹਨੂੰ? ਇਹ ਪੋਲੀਟੀਕਲ ਅਪਾਇੰਟੀ ਹੈ, ਇਹ ਰਾਜਨੀਤੀ ਵਾਲਿਆਂ ਨੇ ਬਹਾਈ ਹੈ। ਤੇ ਰਾਜਨੀਤੀ ਵਾਲਿਆਂ ਨੂੰ ਚੁਣਿਆ ਕਿਹਨੇ ਹੈ? ਆਪਾਂ। ਆ ਮੈਂ ਕਮਾਲੂ ਵਾਲਿਆਂ ਤੋਂ ਪੁੱਛਿਆ, ਆ ਮੈਂ ਕਿਹਾ ਤੁਹਾਡੀ ਜਿਹੜੀ ਬੀਬੀ ਐਮਐਲਏ ਕਿਤੇ ਆਈ ਨਾ? ਜਦੋਂ ਪਬਲਿਕ ਹੀਅਰਿੰਗ ਹੋਈ ਚਮਕੌਰ ਸਾਹਿਬ, ਇਹ ਲੜਨ ਵਾਲੇ ਬੈਠੇ ਨੇ, ਜਦੋਂ ਇਹ ਤਲਵੰਡੀ ਅਕਲੀਆ ਇੱਧਰ ਬੈਠੇ ਨੇ, ਉਦੋਂ ਇਹਨਾਂ ਦੇ ਐਮਐਲਏ ਕਿੱਥੇ ਚਲੇ ਜਾਂਦੇ ਨੇ ਯਾਰ? ਜਦੋਂ ਲੜਨਾ ਤੁਸੀਂ ਜਾਂ ਅਸੀਂ, ਤੇ ਜਦੋਂ ਪੈਸੇ ਖਾਣੇ, ਠੇਕੇ ਲੈਣੇ ਇਹ। ਪਰ ਯਾਰ ਅਸੀਂ ਸਮਝਾਂਗੇ ਨਹੀਂ।
ਅਸੀਂ 2 ਮਹੀਨੇ ਲਈ ਕਾਂਗਰਸੀ ਹੋ ਜਾਵਾਂਗੇ, ਅਕਾਲੀ ਹੋ ਜਾਵਾਂਗੇ, ਬੀਜੇਪੀ, ਆਪ ਜਾਂ ਕੋਈ ਹੋਰ ਹੋ ਜਾਵਾਂਗੇ, ਤੇ ਫੇਰ 4 ਸਾਲ 10 ਮਹੀਨੇ ਇਹ ਸਾਨੂੰ ਕੁੱਟਦੇ ਵੀ ਨੇ, ਲੁੱਟਦੇ ਵੀ ਨੇ, ਤੇ ਅਸੀਂ ਇਹਨਾਂ ਵਿਰੁੱਧ ਨਾਅਰੇ ਵੀ ਲਾਉਣੇ ਆ। ਜਦੋਂ ਕਿ ਤੁਰਦੀਆਂ ਕਾਰਾਂ ਵਾਲੇ ਕਹਿਣਗੇ ਇਹ ਵਿਹਲੇ ਨੇ। ਵਿਹਲੇ ਆ ਭਰਾਵਾ, ਅਸੀਂ ਤਾਂ ਵਿਹਲੇ ਆ। ਇਹ ਬਿਜ਼ੀ ਨੇ। ਬਿਜ਼ੀ ਕਾਹਦੇ ਚ ਨੇ? ਕਿ ਕਿੰਨੇ ਪੈਸੇ ਲੈਣੇ ਆ, ਰੇਤ ਦੇ ਪੈਸੇ ਗਿਣਨ ਚ ਬਿਜ਼ੀ ਨੇ, 20,000 ਕਰੋੜ ਜਿਹੜਾ ਇਹਨਾਂ ਦੇ ਕੇਜਰੀਵਾਲ ਨੇ ਕਿਹਾ ਸੀ। ਇਹ ਬਿਜ਼ੀ ਨੇ ਕਿ ਕਾਲਾ ਪਾਣੀ ਜਿਨ੍ਹਾਂ ਨੇ ਕੀਤਾ ਉਹ ਕਰੀ ਰੱਖਣ, ਉਹਨਾਂ ਨੂੰ ਫੜਿਆ ਨਾ ਜਾਵੇ, ਉਹਨਾਂ ਦੇ ਵਿਰੁੱਧ ਆਰਡਰ ਇੰਪਲੀਮੈਂਟ ਨਾ ਹੋਵੇ, ਉਹਦੇ ਪੈਸੇ ਗਿਣਨ ਚ। ਅਸੀਂ ਵਿਹਲੇ ਆ, ਇਹ ਬਿਜ਼ੀ ਨੇ ਲੋਕਾਂ ਦੇ ਕਤਲ ਕਰਨ ਚ। ਮੈਂ ਤੁਹਾਨੂੰ ਸੱਚੀ ਆਹਣਾ, ਜੇ ਕਿਤੇ ਕੋਈ ਉੱਤੇ ਇਨਸਾਫ ਹੈ, ਜੇ ਕੋਈ ਕੜਾਏ ਕੜੂਏ ਹੈਗੇ ਨੇ, ਤਾਂ ਇਹਨਾਂ ਦਾ ਹਾਲ ਸਭ ਤੋਂ ਬੁਰਾ ਹੋਊਗਾ। ਮੈਂ ਹਮੇਸ਼ਾ ਇੱਕ ਗੱਲ ਕਰਦਾ ਹੁੰਦਾ, ਮੈਂ ਇਹਨਾਂ ਨੂੰ ਸਪੈਸ਼ਲੀ ਤੇ ਆ ਬੀਬੀ ਤੇ ਇਹਦੇ ਥੱਲੇ ਜਿੰਨੇ ਵੀ ਬੈਠੇ ਨੇ ਉਹਨਾਂ ਨੂੰ ਇੱਕ ਗੱਲ ਸੁਣਾਉਣੀ ਚਾਹੁੰਦਾ। ਉਸ ਤੋਂ ਬਾਅਦ, ਕਿਉਂਕਿ ਗੱਲਾਂ ਬਹੁਤ ਹੋ ਗਈਆਂ, ਇਸ ਤੋਂ ਅਗਲੀ ਕਾਲ ਦੀ ਗੱਲ ਕਰਾਂਗੇ। ਮੈਂ ਜੋ ਸੋਚ ਰਿਹਾ, ਸਾਰਿਆਂ ਦੀ ਸਾਡੀ ਕੋਈ ਕਾਲ ਨਹੀਂ ਗੀ, ਪਰ ਇੱਕ ਗੱਲ ਕਰਾਂਗੇ। ਇੱਕ ਮਸ਼ਹੂਰ, ਇੱਕ ਤੁਸੀਂ ਸ਼ੀਆ ਸੁੰਨੀ ਮੁਸਲਮਾਨ ਸੁਣੇ ਹੋਣੇ ਆ, ਜੋ ਸ਼ੀਆ ਨੂੰ ਮੰਨਦੇ ਨੇ ਉਹ ਨਾਲ ਨਾਲ ਹਜ਼ਰਤ ਅਲੀ ਨੂੰ ਵੀ ਮੰਨਦੇ ਨੇ, ਜੋ ਮੁਹੰਮਦ ਸਾਹਿਬ ਦੇ ਨਾਲ ਨਾਲ ਮੰਨਦੇ ਨੇ। ਉਹਨਾਂ ਦੇ ਭਤੀਜੇ ਵੀ ਸੀ ਤੇ ਉਹਨਾਂ ਦੇ ਜਵਾਈ ਵੀ ਸੀ। ਉਹ ਹਮੇਸ਼ਾ ਜਿਵੇਂ ਆਪਾਂ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਕਰਦੇ ਹੋ, ਅੱਲਾ ਅੱਲਾ ਕਰਦੇ ਰਹਿੰਦੇ ਸੀ। ਤਾਂ ਇੱਕ ਲੁਟੇਰਾ ਜੋ ਇੰਡਸਟਰੀਲਿਸਟ ਵਰਗਾ, ਜਿਹੜੇ ਲੁਟੇਰੇ ਇੰਡਸਟਰੀਲਿਸਟ ਨੇ, ਸਾਰੇ ਨਹੀਂ, ਜੋ ਲੁਟੇਰੇ ਜਾਂ ਇਹਨਾਂ ਵਰਗੇ, ਉਹ ਆ ਕੇ ਬੈਠਾ, ਆਂਹਦਾ ਹਜ਼ਰਤ ਅਲੀ ਅੱਲਾ ਅੱਲਾ ਕਰੀ ਜਾਣਾ, ਮਰਿਆ ਉੱਤੇ ਗਿਆ ਨਾ ਹੋਇਆ ਤਾਂ ਕੀ ਕਰੇਗਾ? ਤਾਂ ਉਹ ਆਂਹਦੇ ਯਾਰ ਅਫਸੋਸ ਹੋਊਗਾ, ਪਰ ਇੱਕ ਗੱਲ ਸੁਣ, ਜੇ ਤੂੰ ਮਰਿਆ ਜਦੋਂ ਜੇਬ 'ਚ ਤੂੰ ਲੁੱਟ ਖੋਹ ਕਰ ਰਿਹਾ ਤੇ ਉੱਤੇ ਗਿਆ ਤੇ ਅੱਲਾ ਹੋਇਆ, ਤੇ ਫਿਰ ਤੂੰ ਦੱਸ ਕੀ ਕਰੇਗਾ? ਸੋ ਮੈਂ ਇਹਨਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜੇ ਉਹ ਰੱਬ ਜਿਹਨੂੰ ਅਸੀਂ ਮੱਥਾ ਟੇਕਦੇ ਆਂ, ਕੋਈ ਸਿੱਖ ਬਣ ਕੇ, ਕੋਈ ਹਿੰਦੂ ਬਣ ਕੇ, ਕੋਈ ਮੁਸਲ, ਕੋਈ ਕ੍ਰਿਸਚੀਅਨ, ਕੋਈ ਬਾਕੀ ਧਰਮ ਬਣ ਕੇ, ਜੇ ਉਹ ਹੈ ਤੇ ਕਿੱਥੇ ਜਾਣਗੇ? ਕੀ ਇਹਨਾਂ ਨਾਲ ਹਿਸਾਬ ਕਿਤਾਬ ਨਹੀਂ ਹੋਊ? ਪਰ ਉਹ ਤਾਂ ਉਹ ਕਰੂਗਾ। ਨਾਲ ਨਾਲ ਆਪਣੇ ਗੁਰੂ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਜਿੰਨਾ ਕੋਈ ਜ਼ੁਲਮ ਕਰਨ ਵਾਲਾ ਗੰਦਾ, ਓਨਾ ਸਹਿਣ ਵਾਲਾ ਵੀ ਗੰਦਾ। ਆਪਾਂ ਗੰਦੇ ਬਣੇ ਹੋਏ ਆ ਦੋਸਤੋ। ਤੁਸੀਂ ਤਾਂ ਫੇਰ ਵੀ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਹੋ, ਆ ਬੀਬੀਆਂ ਬੈਠੀਆਂ, ਮੇਰੀਆਂ ਭੈਣਾਂ ਬੈਠੀਆਂ, ਜਿਹੜੇ ਸਾਥੋਂ ਵੀ ਪਹਿਲਾਂ ਤੇ ਲੱਗੇ ਹੋਏ ਨੇ। ਪਰ ਮੈਂ ਕੈਮਰਿਆਂ ਰਾਹੀਂ ਉਹਨਾਂ ਬੰਦਿਆਂ ਨੂੰ ਕਹਿਣਾ ਚਾਹੁੰਦਾ, ਸਾਰੇ ਪੰਜਾਬੀ ਜਗਤ ਨੂੰ, ਕਿ ਤੁਹਾਡੇ ਦਰਿਆ ਜਿੱਥੋਂ ਅੰਮ੍ਰਿਤ ਛਕਾਇਆ ਗਿਆ ਸੀ, ਗੰਦੇ ਕਰਤੇ, ਕਾਲੇ ਕਰਤੇ। ਤੁਹਾਡਾ 168 MAF ਤੋਂ 11 MAF ਰਹਿ ਗਿਆ ਤੇ ਜਿਹੜਾ ਬਚਿਆ ਉਹ ਕਾਲੀ। ਤੁਹਾਡੇ ਟ੍ਰੇਨ ਚੱਲਦੀ ਹੈ ਇੱਕ ਬਠਿੰਡਾ ਤੋਂ ਬੀਕਾਨੇਰੋਂ ਕੈਂਸਰ ਟ੍ਰੇਨ ਹੈ। ਅਬੋਹਰ 'ਚ ਇੱਕ ਬਸਤੀ ਬਣ ਗਈ, ਇੱਕ ਗਲੀ ਹੈ ਜਿਹਦਾ ਨਾਂ ਕੈਂਸਰ ਵਾਲੀ ਗਲੀ ਹੈ। ਯਾਰ ਆਪਾਂ ਸਾਰੇ ਐ ਮਰ ਜਾਂਗੇ ਤਾਂ ਫਿਰ ਲੜ ਕੇ ਨਹੀਂ ਮਰਿਆ ਜਾਂਦਾ।
ਕੀ ਅਸੀਂ ਉਸੇ ਦਸ਼ਮ ਪਿਤਾ ਦੀ ਔਲਾਦ ਹੈ ਜਿਹਨੇ ਸਰਬੰਸ ਵਾਰਤਾ ਸਿਰਫ ਖਲਕਤ ਦੀ ਭਲਾਈ ਲਈ? ਤੁਸੀਂ ਆਪਦੇ ਬੱਚਿਆਂ ਦੀ ਭਲਾਈ ਨਹੀਂ ਕਰ ਸਕਦੇ ਯਾਰ, ਤੁਸੀਂ ਆਪਦੇ ਲਈ ਨਹੀਂ ਲੜ ਸਕਦੇ। ਇੰਨੇ ਗਏ ਗੁਜ਼ਰੇ ਹੋ ਗਏ ਆਪਾਂ। ਬੜਾ ਦਾਅਵਾ ਕਰਦੇ ਹਾਂ, ਜਿਵੇਂ ਆਪਾਂ ਸ਼ੁਰੂ 'ਚ ਮੈਂ ਕਿਹਾ ਸੀ, ਨਾਰਾ ਵੀ ਲਾਉਣੇ ਹੱਥ ਚੱਕ ਕੇ, ਕਿਤੇ ਉਹਦੇ ਵਿੱਚ ਕੋ ਲਿਖਿਆ ਪਾਣੀ ਦੀ ਮਹੱਤਤਾ ਪੜੋ, ਜ਼ਿੰਦਗੀ ਪਾਣੀ ਤੋਂ ਸ਼ੁਰੂ ਹੁੰਦੀ ਹੈ ਲਿਖਿਆ, ਪਾਣੀ ਦਾ ਦਰਜਾ ਕੀ ਉਹ ਵੇਖੋ, ਤਾਂ ਆਪਾਂ ਉਹਦੇ ਲਈ ਲੜਾਂਗੇ ਨਹੀਂ, ਕੁਝ ਕਰਾਂਗੇ ਨਹੀਂ ਤੇ ਕਰਨਾ ਕੀ ਹੈ? ਕੋਈ ਲੋੜ ਨਹੀਂ ਬੰਦਿਆਂ ਨੂੰ ਮਾਰਨ ਦੀ। ਜਦੋਂ ਤੁਹਾਡੇ ਕੋਲੇ ਆਉਣ ਤਾਂ ਉਹਨਾਂ ਨੂੰ ਇੱਕ ਗੱਲ ਪੁੱਛ ਲਿਓ ਜੇ ਕਿ ਦੱਸ ਪਿਛਲੇ 5 ਸਾਲ ਦਾ ਪਾਣੀ ਦੇ ਵਿੱਚ ਤੂੰ ਕੀਤਾ ਕੀ ਹੈ, ਤੇਰੀ ਪਾਰਟੀ ਨੇ ਕੀ ਕੀਤਾ? ਤੇ ਜਿਹੜਾ ਨਵਾਂ ਹੋਵੇ ਉਹਨੂੰ ਪੁੱਛ ਲਿਓ ਜੇ, ਦੱਸ ਤੇਰੀ ਪਾਣੀ ਲਈ ਨੀਤੀ ਕੀ ਹੈ? ਇੱਕ ਜਿਹੜਾ ਲੁੱਟ ਕੇ ਲੈ ਗਏ ਤੇ ਇੱਕ ਜਿਹੜਾ ਕਾਲਾ ਹੋ ਗਿਆ। ਕੀ ਤੇਰਾ ਮੁੱਖ ਮੰਤਰੀ ਦਾ ਦਾਅਵੇਦਾਰ ਤੇ ਤੂੰ ਸਾਈਨ ਕਰਕੇ ਦੇਂਗਾ ਐਫੀਡੇਵਿਟ ਤੇ ਕਿ ਪਾਣੀ ਦਾ ਕੀ ਕਰੂੰਗੇ, ਕੀ ਲੜੂੰਗੇ? ਅਸੀਂ ਦੇ ਦਿਆਂਗੇ ਉਹਦੀ ਡਿਟੇਲ ਤੁਹਾਨੂੰ। ਜਿਵੇਂ ਲੱਖੇ ਨੇ ਕਿਹਾ ਸੀ, ਜਿਹੜੀ ਮੈਂ ਕਾਲ ਦੀ ਗੱਲ ਕਰ ਰਿਹਾ ਸੀ, ਕਾਲ ਬਹੁਤ ਵੱਡੀ ਆਉਣ ਵਾਲੀ ਹੈ, ਛੋਟੀ ਕਾਲ ਅਸੀਂ ਦੇ ਦਿਆਂਗੇ ਕੀ ਕਰਨਾ ਹੈ, ਪਰ ਇੱਕ ਵੱਡੀ ਕਾਲ ਆਉਣ ਵਾਲੀ ਹੈ 27 ਦੇ ਵਿੱਚ। ਮੈਂ ਤੁਹਾਨੂੰ ਦਾਅਵੇ ਨਾਲ ਲਿਖ ਕੇ ਦੇ ਦਿੰਨਾ, ਤੁਸੀਂ ਫਾਈਨੈਂਸ਼ੀਅਲੀ ਕਰਪਟ ਹੋ ਚੁੱਕੇ ਹੋ ਪੰਜਾਬੀਓ। ਤੁਹਾਡੇ ਬੱਚੇ ਸਿਰ, ਮਾਤਾ ਸਿਰ, ਬਜ਼ੁਰਗ ਸਿਰ, ਹਰ ਬੰਦੇ ਸਿਰ 1,23,000 ਰੁਪਏ ਦਾ ਕਰਜ਼ਾ ਹੈ। ਓਏ ਮੈਂ ਨਹੀਂ ਕਹਿ ਰਿਹਾ, ਇਹ ਕੈਲਕੂਲੇਸ਼ਨ ਕਹਿ ਰਹੀ ਹੈ ਜੋ ਤੁਹਾਡੇ ਕਰਜ਼ੇ ਨੂੰ ਗਿਣ ਕੇ ਕਹਿ ਰਹੀ ਹੈ। ਅਸੀਂ ਫਾਈਨੈਂਸ਼ੀਅਲੀ ਬਰਬਾਦ ਹੋ ਗਏ ਹਾਂ। ਪਾਣੀ ਸਾਡਾ ਗੰਦਲਾ ਹੋ ਗਿਆ, ਗੰਦਲਾ ਨਹੀਂ ਕਾਲਾ ਹੋ ਗਿਆ। ਡੈਮੋਗ੍ਰਾਫੀ ਸਾਡੀ ਬਦਲੀ ਗਈ। ਇਹ ਭੁਲੇਖੇ 'ਚ ਨਾ ਰਿਓ ਜੇ ਕਿ ਐਂ ਚੱਲਦਾ ਰਹੂਗਾ ਪੰਜਾਬ। 3 ਸਾਲ ਆ ਗਿਣ ਕੇ, ਜੇ ਅਗਲੀ ਸਰਕਾਰ ਗੰਦੀ ਬਣ ਗਈ, ਮੈਂ ਤੁਹਾਨੂੰ ਆਹਣਾ ਤੁਸੀਂ ਗਏ, ਤੁਹਾਡਾ ਪੰਜਾਬ ਵੀ ਗਿਆ, ਪੰਜਾਬੀਅਤ ਵੀ ਗਈ ਔਰ ਸਾਡੀ ਲਿਪੀ ਵੀ ਗਈ।
ਪਹਿਚਾਣ ਵੀ ਗਈ।
ਅੱਜ ਮੈਨੂੰ ਦੱਸੂਗੇ ਕੀ ਕਹਿ ਰਹੇ ਨੇ ਕਿ ਨਹੀਂ ਜੀ, ਸਕੂਲਾਂ ਦੇ ਵਿੱਚ ਬਾਲ ਦਿਵਸ ਵਾਲੇ ਦਿਨ ਮਾਤਾ ਗੁਜਰੀ ਦਾ ਰੋਲ ਕਰੂਗਾ ਕੋਈ? ਸਾਹਿਬਜ਼ਾਦਿਆਂ ਦਾ ਰੋਲ ਕਰੂਗਾ ਕੋਈ? ਇੱਕ ਸੌਦਾ ਸਾਧ ਨੂੰ ਅਸੀਂ ਕਿਉਂ ਭਜਾਇਆ ਸੀ? ਕਿ ਉਹਨੇ ਸਵਾਂਗ ਰਚਿਆ ਸੀ ਦਸਵੀਂ ਪਾਤਸ਼ਾਹੀ ਦਾ। ਇਹ ਹੋ ਰਿਹਾ ਨਾ, ਤੁਹਾਡੇ ਅੰਦਰ ਵਾੜ ਦੇਣਗੇ, ਜਿਵੇਂ ਗੋਰਿਆਂ ਨੇ ਤੁਹਾਡੇ ਅੰਦਰੋਂ ਕਾਇਦਾ ਨੂਰ ਕੱਢਤਾ ਸੀ, ਪੜ੍ਹਾਈ ਕੱਢਤੀ ਸੀ ਤੇ ਤੁਹਾਨੂੰ ਪਰਮਾਨੈਂਟ ਗੁਲਾਮ ਬਣਾ ਲਿਆ ਛੁਰੀ ਕਾਂਟਿਆਂ ਦਾ, ਕੋਟ ਪੈਂਟਾਂ ਦਾ ਤੇ ਉਹਨਾਂ ਦੇ ਤਰੀਕਾ ਕਾਰ ਦਾ। ਤੁਹਾਡਾ ਅੰਦਰੋਂ ਮੈਂ ਆਪਦਾ ਉਹ ਮਰ ਗਿਆ। ਹੁਣ ਸਾਡੇ ਅੰਦਰ ਉਹ ਹਮਲਾ ਹੋ ਰਿਹਾ ਹੈ, ਸਾਡੇ ਹੀ ਲੋਕ ਸਾਡਾ ਬਣ ਕੇ ਹਮਲਾ ਕਰ ਰਹੇ ਨੇ। ਜੇ ਬਚਣਾ, ਇੱਕੋ ਤਰੀਕਾ, ਮੁੱਦਿਆਂ ਤੇ ਆ ਜਾਓ, ਮੁੱਦਿਆਂ ਦੀ ਡਿਟੇਲ ਤੇ ਆ ਜਾਓ। ਜਿਹਨੂੰ ਮਰਜ਼ੀ ਪਾਇਓ ਜੇ, ਪਰ ਮੁੱਦਿਆਂ ਦੀ ਡਿਟੇਲ ਤੇ ਪਾਇਓ ਸੇ ਕਿ ਪਹਿਲਾਂ ਕੀ ਸੀ, ਹੁਣ ਕੀ ਹੈ ਤੇ ਬੈਟਰ ਕਿਵੇਂ ਹੋ ਸਕਦਾ ਹੈ। ਤੁਹਾਡੇ ਕੋਲੇ ਨਾ ਹੋਇਆ, ਅਸੀਂ ਲਿਖ ਕੇ ਦੇਵਾਂਗੇ। ਤੁਹਾਡੇ ਸਾਹਮਣੇ ਆਉਣਗੇ 35 ਦੇ 35 ਮੁੱਦੇ ਫਰਵਰੀ ਤੱਕ।
ਤੇ ਕਵਾਂਗੇ ਕਿ ਇਹਦੇ ਤੇ ਪਹਿਰਾ ਦਿਓ ਤੇ ਇਹਦੇ ਤੇ ਲਿਖ ਕੇ ਲਓ। ਨਹੀਂ ਕੀਤਾ ਤਾਂ ਮੈਂ ਤੁਹਾਨੂੰ ਅੱਜ ਕਹਿਣਾ ਲਾਸਟ ਗੱਲ ਕਿ ਸਿਰ ਤੁਹਾਡਾ ਹੋਊਗਾ, ਛਿੱਤਰ ਇਹਨਾਂ ਦੇ ਹੋਣਗੇ ਔਰ ਛਿੱਤਰ ਮਾਰਨ ਵਾਲੇ ਬਦਲਦੇ ਰਹਿਣਗੇ। ਤੁਹਾਡੇ ਘਰ ਛੋਟੇ ਹੋਣਗੇ, ਤੁਹਾਡੀਆਂ ਜ਼ਿੰਦਗੀਆਂ ਬਰਬਾਦ ਹੋਣਗੀਆਂ, ਬਿਮਾਰ ਹੋਣਗੀਆਂ, ਤੁਹਾਡੇ ਬੱਚੇ ਬਾਹਰ ਜਾਣਗੇ ਤੇ ਇਹਨਾਂ ਦੇ ਮਹਿਲ ਬਣਨਗੇ, ਇਹਨਾਂ ਦੇ ਕੇਸ ਨਹੀਂ ਚੱਲਣਗੇ, ਇਹ ਮਾਰਨਗੇ, ਐ ਕਨਸਟੀਟਿਊਸ਼ਨ ਬਾਡੀ ਆਰਡਰ ਕਰੂ, ਇਹਨਾਂ ਦਾ ਕੁਝ ਨਹੀਂ ਹੋਊਗਾ। ਜੇ ਬਚਣਾ ਤਾਂ ਮੁੱਦਿਆਂ ਤੇ ਆ ਜਾਓ ਜੀ। ਔਰ ਸਭ ਤੋਂ ਅਹਿਮ ਮੁੱਦਾ ਪਾਣੀ ਹੈ, ਜਿਹੜਾ ਕਿ ਕਾਲਾ ਹੋ ਚੁੱਕਿਆ। ਹੁਣ ਮੈਂ ਆਫੀਸਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਜੋ ਵੀ ਇਹਨਾਂ ਦੇ ਵੱਡੇ ਨੇ ਆਉਣ ਤੇ ਇੱਥੇ ਆ ਕੇ ਸਾਡੀਆਂ ਮੰਗਾਂ ਦਾ ਮੈਮੋਰੰਡਮ ਲੈਣ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ, ਇੱਕ ਵਾਰੀ ਯਾਦ ਕਰਾਈਏ ਕਿ ਅਸੀਂ ਮਰ ਰਹੇ ਹਾਂ ਤੇ ਤੁਸੀਂ ਆਪਦੇ ਪੈਸੇ ਕਮਾ ਰਹੇ ਹੋ। ਜੇ ਮਾਰਨਾ ਹੀ ਹੈ ਤਾਂ ਗੋਲੀ ਮਾਰ ਦਿਓ, ਅਸੀਂ ਬੈਠੇ ਹਾਂ ਸਾਹਮਣੇ, ਤੇ ਜਾਂ ਇਹਦਾ ਕੋਈ ਇਲਾਜ ਕਰੋ ਜੋ ਸਾਡੀਆਂ ਸੰਵਿਧਾਨਕ ਬਾਡੀਆਂ ਕਹਿ ਚੁੱਕੀਆਂ ਨੇ, ਇਹਨਾਂ ਤੇ ਕਾਰਵਾਈ ਕਰੋ। ਨਹੀਂ ਤਾਂ ਮੈਂ ਇਹਨਾਂ ਨੂੰ ਵੀ ਵਾਰਨ ਕਰਦਾ ਕਿ ਪੰਜਾਬ ਦੇ ਲੋਕ ਜਾਗ ਗਏ ਨੇ, ਫਿਰ ਤੁਸੀਂ ਵੀ ਜੇਲ੍ਹਾਂ 'ਚ ਜਾਓਗੇ ਤੇ ਤੁਹਾਨੂੰ ਆਰਡਰ ਦੇਣ ਵਾਲੇ ਵੀ ਜੇਲ੍ਹਾਂ 'ਚ ਜਾਣਗੇ, ਇਹ ਕਿਉਂਕਿ ਲੋਕ ਜਾਗ ਪਏ ਨੇ, ਇਸ ਧਰਤੀ ਦੇ ਪੁੱਤ ਜਾਗ ਪਏ ਨੇ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।